ਤੁਹਾਡਾ ਸਭ ਦਾ ਸਵਾਗਤ ਆ Baba hari das stud farm channel ਤੇ। ਜਿੰਨੇ ਦੋਸਤ ਮਿੱਤਰ ਆਪਣੇ ਨਾਲ YouTube ਤੇ Facebook ਤੇ ਜੁੜੇ ਆ, ਤੁਹਾਡੇ ਲਈ ਅੱਜ ਆਪਾਂ ਬਹੁਤ ਸੋਹਣਾ ਮੱਝੂਕੇ ਬਲੱਡ ਲਾਇਨ ਦਾ ਬਛੇਰਾ ਲੈ ਕੇ ਆਏ ਆ। ਕੰਨ ਕਨੌਤੀ ਬਹੁਤ ਸੋਹਣੀ ਆ ਬਛੇਰੇ ਦੀ। ਕਿੰਨੇ ਦਿਨਾਂ ਦੀ ਉਮਰ ਆ, ਕਿਹੜੇ ਘੋੜੇ ਦਾ ਬੱਚਾ ਇਹ, ਕੀ ਮਾਲਕ ਵੀਰੇ ਦਾ ਮੁੱਲ ਕਰਦੇ ਆ, ਕਿਹੜਾ ਏਰੀਆ, ਸਾਰਾ ਕੁਝ ਆਪਾਂ ਵੀਡੀਓ ਵਿੱਚ ਕਲੀਅਰ ਕਰਾਂਗੇ। ਇਸ ਲਈ ਵੀਡੀਓ ਦੇ ਅਖੀਰ ਤੱਕ ਬਣੇ ਰਹੋ। ਤੇ ਜਿਹੜੇ ਦੋਸਤ ਮਿੱਤਰ ਆਪਣੇ ਚੈਨਲ ਤੇ ਆਏ ਨਵੇਂ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਆਪਾਂ ਤੁਹਾਡੇ ਲਈ ਰੋਜ਼ ਇਦਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਜੇ ਕਿਸੇ ਵੀਰ ਨੇ ਆਪਣੇ ਜਾਨਵਰ ਦੀ ਫ੍ਰੀ ਵਿੱਚ ਐਡ ਕਰਵਾਉਣੀ ਹੋਵੇ ਤਾਂ ਵੀਡੀਓ ਦੇ ਲਾਸਟ ਤੇ ਆਪਣਾ ਨੰਬਰ ਚੱਲਦਾ, ਉੱਥੇ ਤੁਸੀਂ ਆਪਣੇ ਨਾਲ ਸੰਪਰਕ ਕਰਕੇ ਫ੍ਰੀ ਵਿੱਚ ਐਡ ਲਗਵਾ ਸਕਦੇ ਹੋ। ਆਪਣੇ ਚੈਨਲ ਨੂੰ ਬਹੁਤ ਪਿਆਰ ਦੇ ਰਹੇ ਹੋ, ਇਦਾਂ ਹੀ ਪਿਆਰ ਬਣਾਈ ਰੱਖਿਓ। ਆਪਾਂ ਤੁਹਾਡੇ ਲਈ ਇਦਾਂ ਹੀ ਸੇਲ ਵਾਲੇ ਜਾਨਵਰਾਂ ਦੀ ਵੀਡੀਓ ਲੈ ਕੇ ਆਉਂਦੇ ਰਹਾਂਗੇ। ਆਜੋ ਗੱਲ ਕਰਦੇ ਹਾਂ ਆਪਾਂ ਬਛੇਰੇ ਬਾਰੇ। ਚਾਲੀ ਕੁ ਦਿਨਾਂ ਦੀ ਉਮਰ ਆ, ਮੱਝੂਕੇ ਬਲੱਡ ਲਾਇਨ ਦਾ ਬਛੇਰਾ ਇਹ। ਕੰਨ ਕਨੌਤੀ ਬਹੁਤ ਸੋਹਣੀ ਆ, ਧੌਣ ਧੂੰ ਦੀ ਲੰਬਾਈ ਬਹੁਤ ਚੰਗੀ ਆ, ਚੰਗਾ ਕੱਦ ਕਾਠ ਕਰੂਗਾ। ਤੇ ਜੇ ਆਪਾਂ ਇਹਦੇ ਪਿਓ ਦੀ ਗੱਲ ਕਰੀਏ ਤਾਂ ਉਹ ਹੈਗਾ ਆਜ਼ਾਦ ਰਾਜਾ ਘੋੜਾ। ਆਜ਼ਾਦ ਰਾਜਾ ਘੋੜਾ ਹੈਗਾ ਕੋਕਰੀ ਵਾਲੇ ਵੱਡੇ ਘੋੜੇ ਦਾ ਬੱਚਾ। ਤੇ ਆਹ ਸਕਰੀਨ ਤੇ ਤੁਸੀਂ ਫੋਟੋ ਦੇਖ ਰਹੇ ਹੋ, ਆਜ਼ਾਦ ਰਾਜੇ ਘੋੜੇ ਦੀ ਹੈ ਇਹ। ਆਜ਼ਾਦ ਸਟੱਡ ਫਾਰਮ ਤੇ ਘੋੜਾ ਖੜਾ ਇਹ। ਤੇ ਆਹ ਸਕਰੀਨ ਤੇ ਇਹਦੀ ਮਾਂ ਦੀ ਵੀਡੀਓ ਚੱਲ ਰਹੀ ਹੈ। ਇਹਦੀ ਸੱਠ ਪਲੱਸ ਹਾਈਟ ਆ ਫੱਟੀ ਵਾਲੀ। ਬਹੁਤ ਸੋਹਣੇ ਆ ਦੋਨੇ ਜਾਨਵਰ, ਤੇ ਇਸ ਲਈ ਆਪਾਂ ਉਮੀਦ ਕਰਦੇ ਹਾਂ ਕਿ ਬਛੇਰਾ ਵੀ ਬਹੁਤ ਸੋਹਣਾ ਕੱਦ ਕਾਠ ਕਰੂਗਾ। ਕੰਨ ਕਨੌਤੀ ਬਹੁਤ ਸੋਹਣੀ ਆ, ਮੱਥੇ ਟਿੱਕਾ ਇਹਦੇ ਤੇ ਸੁੰਬ ਸੁੰਬ ਬਹੁਤ ਸੋਹਣਾ ਬਛੇਰੇ ਦੇ। ਬਾਕੀ ਇਹ ਲੂਈ ਝਾੜ ਕੇ ਨੇ ਕਾਲਾ ਰੰਗ ਕਰ ਜਾਣਾ ਸਾਰਾ। ਤੇ ਬਛੇਰਾ ਸਾਂਭ ਲਿਓ ਮਿੱਤਰੋ, ਆਉਣ ਵਾਲੇ ਸਮੇਂ 'ਚ ਪੂਰਾ ਚੰਗਾ ਨਾਂ ਬਣਾ ਜੂਗਾ ਇਹ। ਤੇ ਜੇ ਆਪਾਂ ਏਰੀਏ ਦੀ ਗੱਲ ਕਰੀਏ, ਬਾਈ ਯਾਰ ਕਹਿੰਦਾ ਏਰੀਆ ਹੈਗਾ ਤਰਨ ਤਾਰਨ। ਬਾਕੀ ਆਪਾਂ ਬਾਈ ਦਾ ਸਕਰੀਨ ਤੇ ਨੰਬਰ ਦਿੱਤਾ, ਬਾਕੀ ਦੀ ਜਾਣਕਾਰੀ ਤੁਸੀਂ ਬਾਈ ਤੋਂ ਕਾਲ ਕਰਕੇ ਲੈ ਸਕਦੇ ਹੋ। ਮੁੱਲ ਦੋ ਲੱਖ ਪੱਚੀ ਹਜ਼ਾਰ ਰੁਪਈਆ ਮੁੱਲ ਕਰਦੇ ਆ ਮਾਲਕ ਵੀਰ, ਬਾਕੀ ਮੌਕੇ ਤੇ ਮਾਣ ਤਾਨ ਕਰ ਦੇਣਗੇ। ਬਾਕੀ ਦੀ ਜਾਣਕਾਰੀ ਤੁਸੀਂ ਬਾਈ ਤੋਂ ਕਾਲ ਕਰਕੇ ਲੈ ਸਕਦੇ ਹੋ, ਸਕਰੀਨ ਤੇ ਬਾਈ ਦਾ ਨੰਬਰ ਚੱਲਦਾ। ਤੇ ਇਹ ਵੀਡੀਓ ਨੂੰ ਅੱਗੇ ਆਪਣੇ ਯਾਰਾਂ ਦੋਸਤਾਂ ਤੱਕ ਸ਼ੇਅਰ ਕਰ ਦਿਓ। ਫ੍ਰੀ ਵਿੱਚ ਐਡ ਕਰਵਾਉਣ ਲਈ ਆਪਾਂ ਨੂੰ ਆਹ ਨੰਬਰ ਤੇ ਕਰੋ ਸੰਪਰਕ। ਵੀਡੀਓ ਦੇਖਣ ਲਈ ਧੰਨਵਾਦ ਜੀ।